ਆਪਾਂ ਕਾਫੀ ਮਿਹਨਤ ਦੇ ਨਾਲ ਇਹ ਛੇ ਇੱਥੇ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਧਿਰਾਂ ਛੇ ਆਈਆਂ, ਅਸੀਂ ਦਸਤਖਤ ਛਿਆਂ ਦੇ ਕਰਾਏ ਆ। ਦੋ ਧਿਰਾਂ ਨੇ ਬਾਹਰੋਂ ਸਮਰਥਨ ਕੀਤਾ। ਇੱਕ ਕੀਤਾ ਵਾ ਕ੍ਰਾਂਤੀਕਾਰੀ ਫੂਲ ਵਾਲੇ ਗਰੁੱਪ ਨੇ, ਦੂਜਾ ਸਮਰਥਨ ਕਿਸਾਨ ਸੰਘਰਸ਼ ਕਮੇਟੀ ਸਤਨਾਮ ਪੰਨੂ ਵਾਲਿਆ। ਉਹਨਾਂ ਦੇ ਕੁਝ ਟਰੈਕਟਰ ਆਏ ਆ, ਬਾਕੀ ਵੱਡਾ ਟਰੈਕਟਰਾਂ ਦਾ ਕਾਫਲਾ ਸਾਰੀਆਂ ਧਿਰਾਂ ਆਪਣੇ ਵਿੱਤ ਮੁਤਾਬਕ ਲੈ ਕੇ ਉੱਥੇ ਇੱਕ ਘੰਟਾ ਆਪਾਂ ਲਗਾਤਾਰ ਖਲੋਤੇ, ਕੋਈ ਸੌ ਡੇਢ ਸੌ ਟਰੱਕਾਂ ਦਾ ਵੱਡਾ ਕਾਫਲਾ ਸੀ। ਅਗਲਾ ਇਹਦੋਂ ਬਾਅਦ ਅੱਜ ਆਪਾਂ ਮੰਗ ਮੰਗ ਪੱਤਰ ਜਾਂ ਟਰੈਕਟਰਾਂ ਦਾ ਇਹ ਸਾਡਾ ਸੰਕੇਤਕ ਮਾਰਚ ਆ, ਇਹਨੂੰ ਸਿੰਬੋਲਿਕ ਮਾਰਚ ਕਹਿ ਲਓ, ਸੰਕੇਤਕ ਮਾਰਚ ਕਹਿ ਲਓ। ਸਰਕਾਰ ਦਾ ਇੱਕ ਤਰ੍ਹਾਂ ਦਾ ਚੇਤਾਵਨੀ ਦਾ ਸਾਡਾ ਇਹ ਜੁਗਾੜ ਆ ਵੀ ਅਸੀਂ ਚੇਤਾਵਨੀ ਦੇਣ ਆਏ ਆ। ਅਸੀਂ ਸਪਸ਼ਟ ਕਹਿਣਾ ਚਾਹੁੰਦੇ, ਉਹਨਾਂ ਦੇ ਨੁਮਾਇੰਦੇ ਆਏ ਆ, ਸਾਫ਼ ਗੱਲ ਆ ਵੀ ਇਹ ਕਾਰਪੋਰੇਟ ਲੋਕਾਂ ਦੀ ਸਰਕਾਰ ਇਹੀ ਨਹੀਂ ਕਹਿ ਰਹੇ, ਇਹ ਯੂਨੀਵਰਸਿਟੀਆਂ ਦੇ ਟੌਪ ਦੇ ਆਰਥਿਕ ਮਾਹਰ। ਜਦੋਂ ਇਹ ਪਾਰਟੀ ਬਣਦੀ ਆ, ਪੁਰਾਣੀ ਗੱਲ ਆ, ਦਸ ਵਰੇ ਗੁਜ਼ਰ ਗਏ ਵੀ ਇਹ ਕਾਰਪੋਰੇਟ ਜਿਹੜਾ ਥਾਂ ਲੁੱਟ ਕਰਦਾ। ਤੁਸੀਂ ਵੇਖੋ, ਅਸੀਂ ਦੱਸਣਾ ਚਾਹੁੰਦੇ, ਛੇ ਕੰਪਨੀਆਂ ਵਾ ਅਮਰੀਕਾ ਦੀਆਂ, ਸੋਲਾਂ ਸੌ ਪੰਤਾਲੀ ਕਰੋੜ ਦੀ ਰੋਜ਼ ਦੀ ਕਮਾਈ ਕਰਕੇ ਜਾਂਦੀਆਂ, ਰੋਜ਼ ਦੀ ਕਮਾਈ ਆ। ਤੁਹਾਡੇ ਲਾਗੇ ਬੈਸਟ ਪ੍ਰਾਈਸ ਆ, K F C ਆ, ਵਗੈਰਾ ਵਗੈਰਾ, ਛੇ ਕੰਪਨੀਆਂ ਵੱਡੀਆਂ ਜਿਹੜੀਆਂ ਇਹਨਾਂ ਇੱਥੇ ਸੁੱਟੀਆਂ। ਮੈਨੂੰ ਇਹ ਸਮਝਾਓ ਵੀ ਖੰਡ ਨਹੀਂ ਵੇਚਣੀ ਆਉਂਦੀ, ਇਹ ਲੋਕਾਂ ਨੂੰ ਦਾਲ ਨਹੀਂ ਵੇਚਣੀ ਆਉਂਦੀ। ਇਹ ਸਾਰਾ ਕੁਝ ਅਮਿਤ ਸ਼ਾਹ, ਮੋਦੀ, ਕੇਜਰੀਵਾਲ, ਭਗਵੰਤ ਮਾਨ ਦੇ ਵੱਸ ਦਾ ਰੋਗ ਨਹੀਂਗਾ। ਉਹ ਉਹ ਮਿਮਿਕਰੀ ਦੇ ਖੇਤਰ ਚੋਂ ਆਇਆ, ਉਹਨੂੰ ਸੋਸ਼ਲ ਸਵਾਲਾਂ ਦਾ ਬਹੁਤਾ ਇਲਮ ਨਹੀਂ। ਉਹਨੂੰ ਚਲਾਉਣ ਵਾਲਾ ਕੇਜਰੀਵਾਲ, ਅਸੀਂ ਸਪਸ਼ਟ ਕਹਿਣਾ ਚਾਹੁੰਦੇ, ਉਹ ਬੇੜਾ ਗਰਕ ਕਰਨ ਤੇ ਪੰਜਾਬ ਦਾ ਆ ਗਿਆ। ਕਿਆਸ ਕਰੋ, ਸਤਾਈ ਸ਼ਹਿਰ, ਡੇਢ ਸੌ ਪਿੰਡ ਤੇ ਜ਼ਮੀਨ ਹੈਗੀ ਆ ਪੈਂਹਠ ਹਜ਼ਾਰ ਪੰਜ ਸੌ ਤੇਤੀ ਕਿੱਲੇ। ਫਿਰ ਕੀ ਆਂਦੇ ਆ ਜੀ, ਠੇਕਾ ਦੋ ਸਾਲ ਦੇਣਾ ਤੇ ਜਦੋਂ ਇਹ ਕਲੋਨੀ ਬਣੂਗੀ, ਉਹ ਕਲੋਨੀ ਬਣਨ ਤੋਂ ਬਾਅਦ ਉਹ ਵੀਹਾਂ ਨੂੰ ਬਣੇ, ਉਹ ਪੱਚੀਆਂ ਸਾਲਾਂ ਨੂੰ ਬਣੇ, ਹਜ਼ਾਰ ਗਜ ਦਾ ਤੁਹਾਡਾ ਪਲਾਟ ਹੋਊਗਾ, ਦੋ ਸੌ ਗਜ ਦਾ ਨਾਲ ਤੁਹਾਡਾ ਕਮਰਸ਼ੀਅਲ ਪਲਾਟ ਹੋਊਗਾ। ਫਿਰ ਜਦੋਂ ਦਬਾਅ ਵਧਿਆ, ਫਿਰ ਪੰਜਾਹ ਤੋਂ ਤੀਹ ਤੋਂ ਟੱਪ ਕੇ ਪੰਜਾਹ ਪੰਜਾਹ ਤੋਂ ਲੱਖ ਤੇ ਆ ਗਏ। ਅੱਜ ਹੁਣ ਕੈਬਨਿਟ ਦੀ ਮੀਟਿੰਗ ਆ। ਅਸੀਂ ਇਹ ਸਪਸ਼ਟ ਕਹਿਣਾ ਚਾਹੁੰਦੇ, ਅੱਜ ਤੱਕ ਇਹ ਪੰਡੋਰੀ ਦੇ ਸਰਪੰਚ ਹੋਣੀ ਬੰਦੇ ਲੈ ਕੇ ਆਏ ਆ, ਉੱਥੇ ਮੁਜ਼ਾਰੇ ਆ ਸਵਾ ਸੌ ਕਿੱਲੇ ਤੇ, ਉਹਨਾਂ ਨੂੰ ਕੋਈ ਦੇਸ਼ ਦਾ ਕਾਨੂੰਨ ਉਜਾੜ ਨਹੀਂ ਸਕਦਾ। ਅਨੇਕਾਂ ਥਾਵਾਂ ਤੇ ਚਾਰ ਹਜ਼ਾਰ ਪਿੰਡਾਂ 'ਚ ਸੱਤ ਹਜ਼ਾਰ ਕਿੱਲੇ ਦੇ ਉੱਤੇ ਮੁਜ਼ਾਰੇ ਕਬਜ਼ਾ, ਉਹਨਾਂ ਨੂੰ ਨਹੀਂ ਕਾਨੂੰਨੀ ਤੌਰ ਤੇ ਖੇੜਿਆ ਜਾ ਸਕਦਾ।